ਹੈਲੋ, ਸਤਿ ਸ਼੍ਰੀ ਅਕਾਲ। ਟ੍ਰਿਬਿਊਨ ਡਿਜੀਟਲ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਦੀਵਾਲੀ ਬਿਲਕੁਲ ਨਜ਼ਦੀਕ ਨੇ, ਸੋ ਤੁਹਾਨੂੰ ਪਤਾ ਹੀ ਹੈ ਕਿ ਹਰ ਵਾਰ ਲੋਕ ਦੀਵਾਲੀ ਤੇ ਆਪਣੀਆਂ ਪਸੰਦੀਦਾ ਚੀਜ਼ਾਂ, ਗਿਫਟਸ ਤੇ ਆਪਣੀਆਂ ਡ੍ਰੀਮ ਕਾਰਸ ਖਰੀਦਦੇ ਨੇ। ਸੋ ਅੱਜ ਆਪਾਂ ਪਹੁੰਚੇ ਹੋਏ ਹਾਂ ਚੰਡੀਗੜ੍ਹ ਦੇ ਹਿੰਡਾਈ ਦੇ ਸ਼ੋਰੂਮ ਦੇ ਵਿੱਚ, ਜਿੱਥੇ ਕਿ ਕਾਰਸ ਲੋਕ ਲੈ ਰਹੇ ਨੇ, ਆਪਣੀ ਡ੍ਰੀਮ ਕਾਰਸ ਲੈ ਰਹੇ ਨੇ। ਸਾਡੇ ਨਾਲ ਇੱਕ ਕਸਟਮਰ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਕਿਹੜੀ ਕਾਰ ਉਹਨਾਂ ਨੇ ਖਰੀਦੀ। Hello sir,
hello,
ਤੁਹਾਡਾ ਨਾਮ?
ਮੇਰਾ ਨਾਮ ਆਕਾਸ਼।
ਕਿੱਥੋਂ ਸਰ ਤੁਸੀਂ?
ਅਸੀਂ ਹੁਸ਼ਿਆਰਪੁਰ।
ਜੀ, ਸੋ ਤੁਸੀਂ ਕਿਹੜੀ ਕਾਰ ਖਰੀਦੀ ਸਰ, ਪਹਿਲਾਂ ਤਾਂ ਸਾਨੂੰ ਇਹ ਦੱਸੋ।
ਅਸੀਂ ਕਰੇਟਾ ਕਾਰ ਖਰੀਦੀ ਆ।
ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਹਾਂਜੀ। Thank you.
ਤੇ ਕਰੇਟਾ ਹੀ ਕਿਉਂ ਚੁਣੀ ਤੁਸੀਂ?
Because ਸ਼ੁਰੂ ਤੋਂ ਡ੍ਰੀਮ ਸੀਗਾ ਕਿ ਕਿ ਕਰੇਟਾ ਹੀ ਲੈਣੀ ਹੈ।
ਜੀ ਜੀ।
ਹਾਂਜੀ।
ਸੋ ਬਲੈਕ ਕਲਰ ਤੁਸੀਂ ਲਿਆ, ਅਸੀਂ ਦੇਖ ਰਹੇ ਹਾਂ। ਬਲੈਕ ਕਲਰ ਚੁਣਨ ਦਾ ਵੀ ਕੁਝ, ਜਿਵੇਂ ਯੰਗਸਟਰ ਨੂੰ ਬਲੈਕ ਕਲਰ ਹੁੰਦਾ ਹੈ, ਇਹੀ ਕਾਰਨ ਹੈ ਜਾਂ ਕੀ ਕਾਰਨ ਹੈ?
ਹਾਂ, ਇਹੀ ਕਾਰਨ ਆ ਕਿ ਥੋੜ੍ਹਾ ਇੱਕ ਲੁੱਕ ਵੀ ਰਾਇਲ ਲੱਗਦੀ ਆ ਬਲੈਕ ਕਾਰ ਦੇ ਵਿੱਚ, ਅਤੇ ਬਾਕੀ ਬਲੈਕ, ਬਾਕੀ ਹੋਰ ਕਲਰ ਵੀ ਆ, ਪਰ ਬਲੈਕ ਕਲਰ ਨਹੀਂ ਸੀਗਾ, ਇਸ ਕਰਕੇ ਬਲੈਕ ਕਲਰ ਲਿਆ।
ਜੀ ਜੀ ਜੀ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਬਲੈਕ ਕਲਰ ਚੁਣੀ ਹੈ। ਸਰ, ਦੀਵਾਲੀ ਦੇ ਮੌਕੇ ਤੁਸੀਂ ਮਤਲਬ ਇਹ ਲੈਣ ਦਾ ਪਲਾਨ ਕੀਤਾ ਜਾਂ ਜੀਐਸਟੀ ਤੋਂ ਬਾਅਦ ਵੀ ਕੁਝ ਆਟੋਮੋਬਾਈਲਸ ਦੇ ਰੇਟ 'ਚ ਫਰਕ ਪਿਆ ਏ, ਉਸ ਤੋਂ ਬਾਅਦ ਤੁਸੀਂ ਇਹਨੂੰ ਡਿਸਾਈਡ ਕੀਤਾ?
ਹਾਂਜੀ, ਜੀਐਸਟੀ ਦਾ ਫਰ ਫਰਕ ਪਿਆ ਹੀ ਆ, ਅਪਰੋਕਸੀਮੇਟਲੀ ਪੰਜਾਹ ਸੱਠ ਦਾ।
ਜੀ
ਅਤੇ ਹਾਂਜੀ, ਬਾਕੀ ਦੀਵਾਲੀ 'ਤੇ ਸੀਗਾ ਕਿ ਦੀਵਾਲੀ 'ਤੇ ਫੈਸਟੀਵਲ 'ਤੇ ਆਪਾਂ ਲਈਏ ਤਾਂ।
ਜੀ।
ਹਾਂਜੀ।
ਤੁਹਾਡੇ ਨਾਲ ਕੌਣ ਆਇਆ ਇੱਥੇ ਕਾਰ ਲੈਣ?
ਮੇਰੇ ਫਾਦਰ ਆ, ਮਦਰ ਆ ਅਤੇ ਮੇਰਾ ਫਰੈਂਡ ਆ।
ਜੀ, ਮਤਲਬ ਤੁਸੀਂ ਪੂਰੀ ਫੈਮਿਲੀ ਦੇ ਨਾਲ ਇੱਥੇ ਪੁੱਜੇ ਹੋਏ ਹੋ ਆਪਣੀ ਡ੍ਰੀਮ ਕਾਰ ਲੈਣ, ਆਪਾਂ ਇਹ ਕਹਿ ਸਕਦੇ ਹਾਂ।
ਹਾਂਜੀ, ਬਿਲਕੁਲ।
ਮੇਰਾ ਨਾਮ ਸੁਖਵਿੰਦਰ ਹੈ ਤੇ ਮੈਂ ਚੀਫ ਜਨਰਲ ਮੈਨੇਜਰ ਹਾਂ ਜੀ ਕਰਿਜ਼ਮਾ ਹੁੰਡਈ 'ਚ। ਹਾਂਜੀ।
ਜੀ। ਸੋ ਸਰ, ਪਹਿਲਾਂ ਤਾਂ ਸਾਡੇ ਵਿਊਅਰਸ ਨੂੰ ਇਹ ਦੱਸੋ ਕਿ ਕਿਹੜੇ ਸੈਗਮੈਂਟ ਦੀ ਕਾਰ ਹੈ ਜਿਹੜੀ ਲੋਕ ਜ਼ਿਆਦਾ ਪਸੰਦ ਕਰ ਰਹੇ ਨੇ?
ਦੇਖੋ, ਪਹਿਲਾਂ ਤਾਂ ਮੈਂ ਧੰਨਵਾਦ ਦਾਂਗਾ ਜੀ ਪ- ਦੇਸ਼ ਦੇ ਮਾਨਨੀय ਪ੍ਰਧਾਨ ਮੰਤਰੀ ਮੋਦੀ ਜੀ ਦਾ, ਜਿਨ੍ਹਾਂ ਨੇ ਦੀਵਾਲੀ ਸਾਡੇ ਸਾਰਿਆਂ ਲਈ ਡਬਲ ਕਰਤੀ ਹੈ।
ਜੀ
ਜੀਐਸਟੀ ਦਾ ਬਹੁਤ ਸਾਰਾ ਰਿਬੇਟ ਹੈ ਸਾਡੀ ਗੱਡੀਆਂ ਤੇ, ਪਚੱਤਰ ਹਜ਼ਾਰ ਤੋਂ ਲੈ ਕੇ ਸਵਾ ਲੱਖ ਰੁਪਏ ਤੱਕ ਦਾ ਰਿਬੇਟ ਹੈ, ਜਿਹੜਾ ਕਿ ਪ੍ਰਾਈਸ ਸਸਤੇ ਹੋ ਗਏ ਨੇ।
ਜੀ ਜੀ
ਪਲੱਸ ਮੋਰ ਓਵਰ ਹੁੰਡਈ ਨੇ ਬਹੁਤ ਵੱਡੀ ਸਕੀਮਸ, ਅੱਛੀ ਸਕੀਮਸ ਦਿੱਤੀਆਂ ਤੇ ਸਾਰੀ ਗੱਡੀਆਂ ਹੀ ਲੋਕ ਪਸੰਦ ਕਰ ਰਹੇ ਨੇ ਜੀ। ਐਕਸਟਰ, ਨਿਓਸ, ਆਈ ਟਵੰਟੀ। ਮੇਨ ਲੋਕਾਂ ਨੂੰ ਜਿਹੜਾ ਉਤ- ਉਤਸ਼ਾਹ ਹੈ ਜਾਂ ਕਰੇਜ਼ ਹੈ, ਉਹ ਕਰੇਟਾ ਤੇ ਵੈਨਿਊ ਦਾ ਹੈ ਜੀ।
ਜੀ
ਕਰੇਟਾ ਇਲੈਕਟ੍ਰਿਕ ਦਾ ਬੜਾ ਚਾਅ ਹੈ ਲੋਕਾਂ ਨੂੰ ਜੀ।
ਜੀ। ਸੋ ਇਲੈਕਟ੍ਰਿਕ ਦੇ ਆਉਣ ਤੋਂ ਬਾਅਦ ਕਿੰਨਾ ਕੁ ਰੇਸ਼ੋ 'ਚ ਫਰਕ ਪਿਆ ਜਾਂ ਕਿੰਨੀ ਕੁ ਜ਼ਿਆਦਾ ਲੋਕ ਇਲੈਕਟ੍ਰਿਕ ਨੂੰ ਪ੍ਰੈਫਰੈਂਸ ਦੇ ਰਹੇ ਨੇ?
ਦੇਖੋ, ਇਲੈਕਟ੍ਰਿਕ ਦਾ ਸੈਗਮੈਂਟ ਹਜੇ, ਪੈਟਰੋਲ ਦਾ ਸੈਗਮੈਂਟ ਵੱਧ ਗਿਆ, ਇਲੈਕਟ੍ਰਿਕ ਦਾ ਸੈਗਮੈਂਟ ਧੀਰੇ ਧੀਰੇ ਵੱਧ ਰਿਹਾ ਤੇ ਹੋਪਫੁਲੀ ਸ਼ਾਇਦ ਨੈਕਸਟ ਈਅਰ ਸਾਡੀ ਹੋਰ ਗੱਡੀਆਂ ਆ ਜਾਣਗੀਆਂ ਇਲੈਕਟ੍ਰਿਕ ਦੀਆਂ ਤੇ ਸਲੋਲੀ ਗ੍ਰੈਜੂਅਲੀ ਸਾਰੀ ਕੰਪਨੀਆਂ ਲਾਂਚ ਕਰ ਰਹੀਆਂ ਤੇ ਇਲੈਕਟ੍ਰਿਕ ਆਉਣ ਵਾਲਾ ਫਿਊਚਰ ਹੈ ਜੀ।
ਜੀ ਜੀ ਜੀ
ਬਟ ਇਹ ਹੈ ਕਿ ਪੈਟਰੋਲ ਦਾ ਸੈਗਮੈਂਟ ਬਹੁਤ ਜ਼ਿਆਦਾ ਵੱਧ ਗਿਆ ਕਰੇਟਾ 'ਚ, ਇਹ ਸਾਰੀ ਵੱਡੀਆਂ ਗੱਡੀਆਂ 'ਚ। ਵੈਨਿਊ 'ਚ ਜੀ ਸਵਾ ਲੱਖ ਰੁਪਏ ਦਾ ਪ੍ਰਾਈਸ ਪੈ ਗਿਆ ਆਲਮੋਸਟ।
ਜੀ।
ਕਰੇਟਾ 'ਚ ਸੱਠ ਤੋਂ ਸੱਤਰ ਪਚੱਤਰ ਹਜ਼ਾਰ ਰੁਪਏ ਤੱਕ ਫਰਕ ਪੈ ਗਿਆ।
ਜੀ, ਇੰਨੀ ਕੁ ਅਮਾਉਂਟ ਦਾ ਫਰਕ ਪੈ ਚੁੱਕਿਆ, ਆਪਾਂ ਕਹਿ ਦਈਏ ਵੀ ਜਿਹੜੀ ਤੁਹਾਡੀ ਚੁਆਇਸ ਨੂੰ ਹੋਰ ਜ਼ਿਆਦਾ ਉੱਪਰ ਤੱਕ ਜਾਣ ਲਈ।
ਹਾਂ, ਜਿਹੜੀ ਚੁਆਇਸ ਕੀ ਹੁੰਦਾ ਨਾ ਜੀ, ਪਹਿਲਾਂ ਮਾਡਲ ਜਿਹੜਾ ਵੇਰੀਐਂਟ ਹੁੰਦੇ ਆ, ਬੇਸ ਤੋਂ ਟਾਪ ਮਾਡਲ 'ਚ ਡੇਢ ਲੱਖ ਰੁਪਏ ਦਾ ਫਰਕ ਹੁੰਦਾ, ਤੇ ਤੁਸੀਂ ਲਾ ਲਓ ਅੱਧਾ ਅੱਧਾ ਫਰਕ ਪੈ ਗਿਆ ਜੀ।
ਜੀ। ਜੀ। ਜੀ।
ਜੇ ਤੁਸੀਂ ਸੱਤਰ ਪਚੱਤਰ ਹਜ਼ਾਰ ਫਰਕ ਪੈ ਗਿਆ, ਤੇ ਉਹ ਜਿੱਥੇ ਪਹਿਲਾਂ ਤੁਸੀਂ ਡੇਢ ਲੱਖ ਖਰਚਦੇ ਸੀ, ਹੁਣ ਤੁਸੀਂ ਸਿਰਫ ਪਚੱਤਰ ਹਜ਼ਾਰ ਖਰਚਣੇ ਆ।
ਜੀ। ਸੋ ਤੁਸੀਂ ਦੇਖਿਆ ਕਿ ਦੀਵਾਲੀ ਅਤੇ ਧਨਤੇਰਸ ਮੌਕੇ ਲੋਕ ਆਪਣੀਆਂ ਪਸੰਦੀਦੀਆਂ ਕਾਰਾਂ ਖਰੀਦ ਰਹੇ ਹਨ। ਜੀਐਸਟੀ ਤੋਂ ਬਾਅਦ ਵੀ ਰੇਟ ਦੇ ਵਿੱਚ ਕਾਫੀ ਗਿਰਾਵਟ ਆਈ ਹੈ, ਜਿਹਦੇ ਕਰਕੇ ਹੁਣ ਦਰਮਿਆਨੇ ਵਰਗ ਵਾਲਾ ਵਿਅਕਤੀ ਵੀ ਆਪਣੀ ਪਸੰਦ ਦੀ ਕਾਰ ਖਰੀਦਣ ਲਈ ਜਾ ਰਿਹਾ ਹੈ। ਕੈਮਰਾਮੈਨ ਰਵੀ ਕੁਮਾਰ ਦੇ ਨਾਲ ਮੈਂ ਪੁਨੀਤ ਮੈਨਨ, ਧੰਨਵਾਦ।